ਬਾਈ ਜੀ ਸਤਿ ਸ੍ਰੀ ਅਕਾਲ ਜੀ। ਬਾਈ ਜੀ ਆਪਾਂ ਜਿਵੇਂ ਪਸ਼ੂ ਦੇ ਹਨਾ ਸੰਗਲ ਪਾ ਦਿੰਨੇ ਆ, ਆਪਣੇ ਵੀ ਪਾਏ ਸੀ ਪਹਿਲਾਂ, ਉਹ ਬਾਈ ਸੰਗਲ ਦੇ ਨਾਲ ਪਸ਼ੂ ਦਾ ਆਹ ਚੀਜ਼ ਵੱਢੀ ਜਾਂਦੀ ਹੈ ਹਨਾ, ਦਾਗ ਪੈ ਜਾਂਦਾ, ਪਸ਼ੂ ਦਾ ਮਾਸ ਵੀ ਲਹਿ ਜਾਂਦਾ। ਜਿਵੇਂ ਪਸ਼ੂ ਕੋਈ ਧੱਕਾ ਕਰਦਾਗਾ ਆ, ਸਾਰਾ ਦਿਨ ਬਾਈ ਖਿੱਚ ਪਾਈ ਜਾਂਦਾਗਾ ਤੇ ਉਹ ਇਹਦਾ ਮਾਸ ਲਹਿ ਜਾਂਦਾਗਾ। ਤੇ ਬਾਕੀ ਬਾਈ ਆਪਾਂ ਉਹਦੇ ਵਾਸਤੇ ਅੱਜ ਆਹ ਦੇਖੋ ਭਮੋਲੇ ਨੂੰ ਤੇ ਇੱਕ ਹਰਾਣੋ ਨੂੰ, ਇਹਨਾਂ ਦੇ ਬਾਈ ਇਧਰ ਕੋਲੇ ਹੋ ਕੇ ਦਿਖਾਈ ਮਾੜਾ ਜਾ ਕੇ ਨਾ। ਆਹ ਦੇਖੀ ਬਾਈ, ਇਹਨਾਂ ਦੇ ਪਾ ਲਿਆਂਦੀਆਂ ਨੇ ਪਾ ਕੇ ਗਾਨੀਆਂ ਤੇ ਕੰਪਲੀਟ ਸੰਗਲ। ਆਹ ਦੇਖੋ ਇੱਥੋਂ ਹੀ ਵੀਰੇ ਇਹ ਪੈ ਜਾਂਦੀ ਐ ਅੜੀ ਹਨਾ, ਬਹੁਤ ਘੈਂਟ ਚੀਜ਼ ਹੈ। ਜੇ ਪਸ਼ੂ ਨੂੰ ਛੱਡਣਾ ਹੈਗਾ ਆਪਾਂ ਇੱਥੋਂ ਹੀ ਖੋਲ ਸਕਦੇ ਆ। ਤੇ ਬਾਕੀ ਬਾਈ ਵਧੀਆ ਪੂਰਾ ਨਰੋਆ ਸੰਗਲ ਆ, ਆਹ ਢਾਈ ਕਿਲੋ ਦਾ, ਆਹ ਦੋ ਕਿਲੋ ਦਾ ਸੰਗਲ ਆ, ਪੂਰੇ ਭਾਰੀ ਸੰਗਲ ਨੇ। ਆਪਾਂ ਇਹ ਲਿਆਂਦਾ ਵੀਰੇ ਭਮੋਲੇ ਨੂੰ ਪਾਉਣਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹਨਾ, ਭਮੋਲੇ ਨੂੰ ਆਪਾਂ ਮੇਲੇ ਤੇ ਪਾਉਣਾ ਵੀਰੇ। ਆਪਣੇ ਮੇਲਾ ਆ ਗਿਆ ਵੀਰੇ ਕੋਟੜੇ ਦਾ, ਭੀਖੀ ਤੋਂ ਮਾਨਸਾ ਰੋਡ ਤੇ ਪਿੰਡ ਆ ਵੀਰੇ ਕੋਟੜਾ ਕਲਾਂ, ਉੱਥੇ ਆ ਗਿਆ ਮੇਲਾ। ਸਿਰਫ ਕੱਲੇ ਪੰਜਾਬ ਪੰਜਾਬ ਦਾ ਮੇਲਾ ਹੈਗਾ ਬਾਈ ਉਹ। ਡੇਟ ਹੈਗੀ ਆ ਵੀਰੇ ਆਪਣੇ ਬਾਰ੍ਹਵੇਂ ਮਹੀਨੇ ਦੀ ਦੋ ਤਿੰਨ ਚਾਰ, ਤਿੰਨ ਦਿਨਾਂ ਦਾ ਮੇਲਾ ਬਾਈ। ਇੱਥੇ ਲੀਲੀ ਰਾਵੀ ਮੋਹਰਾ ਇਹਨਾਂ ਦੇ ਬਾਈ ਦੁੱਧ ਚਵਾਈ ਦੇ ਮੁਕਾਬਲੇ ਵੀ ਹੋਣਗੇ, ਤੇ ਇੱਕ ਦੇਸੀ ਗਾਂ ਜਿਹੜੀ ਬਣਨ ਵਾਲੀ ਆ ਉਹਦੇ ਵੀਰੇ ਦੁੱਧ ਮੁਕਾਬਲੇ ਨੇ ਆਪਣੇ ਚਵਾਈ ਦੇ। ਤੇ ਬਾਕੀ ਵੀਰੇ ਇਹਨਾਂ ਦਾ ਖੀਰੇ ਕੱਟਿਆਂ ਦਾ ਮੋਹਰਾ ਨੀਲੀ ਰਾਵੀ ਤੇ ਵੱਡੇ ਸਾਹਣਾਂ ਦਾ ਪੂਰਾ ਬਾਈ ਘੈਂਟ ਮੇਲਾ ਯਾਰ, ਇਕੱਲੇ ਪੰਜਾਬ ਪੰਜਾਬ ਦਾ ਮੇਲਾ, ਨਾ ਕੋਈ ਯੂਪੀ ਨਾ ਬਿਹਾਰ ਕਿਤੋਂ ਨਹੀਂ ਵੀਰੇ, ਇਕੱਲੇ ਸਿਰਫ ਪੰਜਾਬ ਪੰਜਾਬ ਦਾ। ਉੱਥੇ ਆਪਣਾ ਭਮੋਲਾ ਪਾ ਰਹੇ ਆ ਆਪਾਂ। ਬਾਕੀ ਵੀਰੇ ਤੁਸੀਂ ਬਹੁਤ ਪਿਆਰ ਦਿੰਦੇ ਹੋ ਆਪਾਂ ਨੂੰ ਹਨਾ, ਤੇ ਬਾਕੀ ਆਪਣੇ ਭਮੋਲੇ ਨੂੰ ਵੀ ਬਹੁਤ ਪਿਆਰ ਦਿੰਦੇ ਹੋ। ਬਾਕੀ ਆਪਾਂ ਵੱਡੀ ਗੱਲ ਇਹ ਹੈ ਵੀਰੇ, ਆਪਾਂ ਮੇਲੇ ਤੇ ਦੇਖਦੇ ਆਂ ਵੀ ਆਪਣਾ ਕੱਟਾ ਕਿਵੇਂ ਨੰਬਰ ਦੇ ਵਿੱਚ ਆਉਂਦਾ, ਫਿਰ ਤਾਂ ਵੀਰੇ ਵਧੀਆ ਹੈਗਾ, ਨਹੀਂ ਬਸ ਬਾਈ ਫਿਰ ਡੰਗ ਲਾਹੂ ਆ ਜਿਵੇਂ ਹੁੰਦੇ ਨੇ ਹਨਾ। ਇਹ ਅਸਲ ਲੱਗੂ ਪਤਾ ਮੇਲੇ ਤੇ ਜਾ ਕੇ। ਇਹਦੀ ਉਮਰ ਹੋ ਗਈ ਵੀਰੇ ਦੋ ਸਾਲ ਦੀ, ਹਜੇ ਇਹ ਖੀਰਾ ਗਾ, ਖੀਰਿਆਂ ਦੇ ਵਿੱਚ ਆ ਗਿਆ। ਤੇ ਬਾਕੀ ਗਰੋਥ ਕੱਦ ਕਾਠ ਤੁਹਾਨੂੰ ਸਾਰਾ ਦਿਸ ਰਿਹਾ ਹੈਗਾ। ਆਪਣੀਆਂ ਛੇ ਸੱਤ ਝੋਟੀਆਂ ਇਹਨੇ ਡਾਇਰੈਕਟ ਕ੍ਰਾਸਿੰਗ ਕਰਤੀਆਂ ਵੀਰੇ, ਪਹਿਲਣਾ ਝੋਟੀਆਂ, ਤੇ ਦੋ ਤਾਂ ਤੀਜੇ ਚੌਥੇ ਸੂਏ ਸੀ, ਬਾਕੀ ਪਹਿਲਣਾ ਵਧੀਆ। ਆਹ ਝੋਟੀ ਤੇ ਆਪਣੀ ਆਹ ਝੋਟੀ ਦੋ ਤਾਂ ਇਹੀ ਦੁੱਧ ਵਾਲੀਆਂ ਨੇ ਬਈ। ਇਹ ਤੋਂ ਸਾਰਿਆਂ ਨਾਲੋਂ ਪਹਿਲੀ ਆਹ ਆ ਗਈ ਵੀਰੇ ਪਹਿਲਣ ਝੋਟੀ, ਜਿਹੜੀ ਇਹ ਤੋਂ ਆਪਾਂ ਕ੍ਰਾਸ ਕਰਵਾਈ ਆ। ਆਪਣੀਆਂ ਦੋਨੇ ਝੋਟੀਆਂ ਰਹਿ ਗਈਆਂ ਵੀਰੇ ਹਨਾ। ਤੇ ਆਪਣੀ ਇੱਕ ਆ ਰਾਣੋ ਵੀਰੇ, ਇਹ ਬਹੁਤ ਪਿਆਰੀ ਝੋਟੀ ਆ ਬਈ ਯਾਰ। ਇਹਦੇ ਨਾਲ ਤੇ ਇਹਦੇ ਨਾਲ ਤਾਂ ਬਾਈ ਮੈਨੂੰ ਯਾਰ ਇੰਨਾ ਪਿਆਰ ਆ ਨਾ, ਜਮਾ ਆਪਦੇ ਜਵਾਕਾਂ ਨਾਲੋਂ ਜ਼ਿਆਦਾ ਪਿਆਰ ਕਰਦਾ ਇਹਨਾਂ ਨੂੰ ਮੈਂ। ਪਿਆਰ ਨਾਲ ਤੇ ਸ਼ੌਂਕ ਨਾਲ ਪਾਲੀਆਂ ਨੇ, ਜਮਾ ਪੂਰਾ ਵਧੀਆ ਇਹਨਾਂ ਤੇ ਰੀਝਾਂ ਲਾਈਆਂ ਨੇ ਬਾਈ। ਬਾਕੀ ਤੁਹਾਡੇ ਸਾਹਮਣੇ ਆ ਬਾਈ ਆਪਣੀ ਸਮਾਈ, ਮਿਹਨਤ, ਸ਼ੌਂਕ ਸਾਰਾ ਤੁਹਾਡੇ ਸਾਹਮਣੇ ਆ ਬਾਈ। ਆਹ ਦੇਖ ਲਓ, ਆਪਾਂ ਰਾਣੋ ਦੇ ਵੀ ਅੱਜ ਬਾਈ ਨਵੀਂ ਗਾਨੀ ਗੂਨੀ ਪਾਈ ਆ, ਨਵਾਂ ਸੰਗਲ ਪਾਇਆ ਆਪਣੇ ਭਮੋਲੇ ਦੇ ਵੀ ਬਾਈ। ਇਹ ਜੋੜੀ ਜਮਾ ਆਪਣੀ ਪੂਰੀ ਮੇਰੇ ਭਾਰੀ ਤਾਂ ਬਈ ਇਹ ਇੱਕ ਨੰਬਰ ਜੋੜੀ ਆ, ਬਾਕੀ ਤੁਹਾਨੂੰ ਪਤਾ ਲੱਗਦਾ ਵੀ ਕਿਵੇਂ ਦੀ ਲੱਗਦੀ ਆ। ਧੰਨਵਾਦ ਜੀ।